ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ 'ਚ ਸਜ਼ਾ ਭੁਗਤ ਰਹੇ ਬਜ਼ੁਰਗ ਪੰਜਾਬੀ ਟਰੱਕ ਡਰਾਈਵਰ ਬਾਰੇ ਇੱਕ ਵੱਡਾ ਖੁਲਾਸਾ ਹੋਇਆ ਹੈ। ਕੈਲੀਫੋਰਨੀਆ ਦੀ ਅਦਾਲਤ 'ਚ ਸੁਣਵਾਈ ਦੌਰਾਨ ਸਾਬਤ ਹੋ ਗਿਆ ਕਿ ਕੈਨੇਡੀਅਨ ਪਰਮਾਨੈਂਟ ਰੈਜ਼ੀਡੈਂਟ ਰਣਜੀਤ ਸਿੰਘ ਰੋਵਲ ਆਪਣੀ ਜਾਨ ਨੂੰ ਪੈਦਾ ਹੋਏ ਖਤਰੇ ਅਤੇ ਪਰਿਵਾਰ ਦੀ ਸੁਰੱਖਿਆ ਦੇ ਡਰੋਂ ਨਸ਼ਾ ਤਸਕਰੀ ਕਰ ਰਿਹਾ ਸੀ। ਦਾ ਗਲੋਬ ਐਂਡ ਮੇਲ the report ਮੁਤਾਬਕ ਕੈਲੀਫੋਰਨੀਆ ਦੇ ਕੇਂਦਰੀ ਜ਼ਿਲ੍ਹੇ ਦੀ ਜੱਜ ਸ਼ੈਰੀਲਿਨ ਪੀਸ ਗਾਰਨੇਟ ਨੇ ਰਣਜੀਤ ਸਿੰਘ ਨੂੰ ਸਜ਼ਾ ਸੁਣਾਉਣ ਦੀ ਪ੍ਰਕਿਰਿਆ ਦੌਰਾਨ ਕਿਹਾ ਕਿ ਅਮਰੀਕਾ ਸਰਕਾਰ ਅਤੇ ਬਚਾਅ ਕਰ ਰਹੀ ਧਿਰ ਦੋਵੇਂ ਇਸ ਗੱਲ ਤੇ ਸਹਿਮਤ ਨਜ਼ਰ ਆਏ ਕਿ ਨਸ਼ਾ ਤਸਕਰੀ ਡਰ ਅਤੇ ਭੈ ਦੇ ਸਿੱਟੇ ਵਜੋਂ ਹੋ ਰਹੀ ਸੀ। ਕੈਨੇਡਾ 'ਚ ਪਨਾਹ ਮਿਲਣ ਮਗਰੋਂ ਰਣਜੀਤ ਸਿੰਘ ਨੇ ਪਰਮਾਨੈਂਟ ਰੈਜ਼ੀਡੈਂਸੀ ਹਾਸਲ ਕੀਤੀ ਤੇ ਹੁਣ ਸਜ਼ਾ ਮੁਕੰਮਲ ਹੋਣ ਤੇ ਕੈਨੇਡਾ ਸਰਕਾਰ ਉਸ ਨੂੰ ਡਿਪੋਰਟ ਕਰ ਦੇਵੇਗੀ। ਮੁਕੱਦਮੇ ਦੀ ਸੁਣਵਾਈ ਦੌਰਾਨ ਰਣਜੀਤ ਸਿੰਘ ਨੇ ਦੱਸਿਆ ਕਿ ਉਸ ਨੂੰ ਕਤਲ ਦੀਆਂ ਵਾਰਦਾਤਾਂ ਦਿਖਾਈਆਂ ਜਾਂਦੀਆਂ ਅਤੇ ਆਧੁਨਿਕ ਹਥਿਆਰ ਨਸ਼ਾ ਸਪਲਾਈ ਕਰਨ ਵਾਲਿਆਂ ਕੋਲ ਮੌਜੂਦ ਹੁੰਦੇ। ਪੈਂਹਠ ਸਾਲ ਦੇ ਰਣਜੀਤ ਸਿੰਘ ਰੋਵਲ ਅਤੇ ਸਤਵੰਜਾ ਸਾਲ ਦਾ ਇਕਬਾਲ ਸਿੰਘ ਵਿਰਕ ਅਗਸਤ ਦੋ ਹਜ਼ਾਰ ਚੌਵੀ 'ਚ ਮਿਸ਼ੀਗਨ ਦੇ ਰਸਤੇ ਕੈਨੇਡਾ ਦਾਖਲ ਹੋਏ ਤੇ ਉਸ ਵੇਲੇ ਪਚਾਨਵੇਂ ਕਿਲੋ ਕੋਕੀਨ ਅਤੇ ਵੀਹ ਕਿਲੋ ਹੈਰੋਇਨ ਸਣੇ ਗ੍ਰਿਫਤਾਰ ਕੀਤੇ ਗਏ, ਪਰ ਬਾਅਦ 'ਚ ਪੜਤਾਲ ਦੌਰਾਨ ਸਾਹਮਣੇ ਆਇਆ ਕਿ ਇਹ ਦੋਵੇਂ ਸਾਬਕਾ ਓਲੰਪੀਅਨ ਰਾਇਨ ਵੈਡਿੰਗ ਨਸ਼ਾ ਤਸਕਰੀ ਗਿਰੋਹ ਦਾ ਹਿੱਸਾ ਸਨ ਤੇ ਰਣਜੀਤ ਸਿੰਘ ਇੱਕ ਅਰਬ ਡਾਲਰ ਮੁੱਲ ਦੇ ਨਸ਼ੀਲੇ ਪਦਾਰਥਾਂ ਦੀ ਤਸਕਰੀ 'ਚ ਸ਼ਾਮਲ ਰਿਹਾ। ਬਚਾਅ ਪੱਖ ਦੇ ਵਕੀਲ ਨੇ ਅਦਾਲਤ ਨੂੰ ਦੱਸਿਆ ਕਿ ਰਣਜੀਤ ਸਿੰਘ ਦੇ ਸਾਹਮਣੇ ਨਸ਼ਾ ਤਸਕਰਾਂ ਨੇ ਇੱਕ ਟਰੱਕ ਡਰਾਈਵਰ ਦੀ ਪੁੜਪੜੀ ਤੇ ਪਿਸਤੌਲ ਰੱਖ ਦਿੱਤਾ, ਜਿਸ ਦੀ ਸ਼ਨਾਖਤ ਜਨਤਕ ਨਹੀਂ ਕੀਤੀ ਗਈ। ਦੂਜੇ ਪਾਸੇ ਇਕਬਾਲ ਸਿੰਘ ਵਿਰਕ ਨੂੰ ਧਮਕੀਆਂ ਭਰੇ ਸੁਨੇਹੇ ਮਿਲ ਰਹੇ ਸਨ, ਜੋ ਕਿ ਉਸ ਨੇ ਰਣਜੀਤ ਸਿੰਘ ਨਾਲ ਸਾਂਝੇ ਕੀਤੇ। ਇਕਬਾਲ ਸਿੰਘ ਵਿਰਕ ਨੂੰ ਸਜ਼ਾ ਦਾ ਐਲਾਨ ਅਗਲੇ ਸਾਲ ਮਾਰਚ 'ਚ ਕੀਤਾ ਜਾ ਸਕਦਾ ਹੈ। ਅਦਾਲਤ 'ਚ ਪੇਸ਼ ਦਸਤਾਵੇਜ਼ਾਂ ਮੁਤਾਬਕ ਰਾਇਨ ਵੈਡਿੰਗ ਇਸ ਵੇਲੇ ਮੈਕਸੀਕੋ 'ਚ ਲੁਕਿਆ ਹੋ ਸਕਦਾ ਹੈ, ਜੋ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਦੀ ਦਸ ਪ੍ਰਮੁੱਖ ਭਗੌੜਿਆਂ ਦੀ ਸੂਚੀ 'ਚ ਸ਼ਾਮਲ ਹੈ ਤੇ ਕੈਨੇਡਾ 'ਚ ਕੋਕੀਨ ਦਾ ਇੱਕੋ ਇੱਕ ਦਰਾਮਦਕਾਰ ਮੰਨਿਆ ਜਾ ਰਿਹਾ ਹੈ। ਹਾਲ ਹੀ 'ਚ ਐਫ ਬੀ ਆਈ ਵੱਲੋਂ ਰਾਇਨ ਵੈਡਿੰਗ ਦੇ ਵਕੀਲ ਦੀਪਕ ਬਲਵੰਤ ਪਰਾਡਕਰ ਅਤੇ ਕ੍ਰਾਈਮ ਬਲੌਗਰ ਗੁਰਸੇਵਕ ਸਿੰਘ ਬੱਲ ਸਣੇ ਗਿਆਰਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ 'ਚੋਂ ਦੀਪਕ ਪਰਾਡਕਰ ਪੰਜਾਹ ਲੱਖ ਡਾਲਰ ਦੇ ਬੌਂਡ ਤੇ ਜ਼ਮਾਨਤ ਹਾਸਲ ਕਰਨ 'ਚ ਸਫਲ ਰਿਹਾ। ਹਰਦੀਪ ਰੱਤੇ ਤੇ ਗੁਰਪ੍ਰੀਤ ਸਿੰਘ ਇਸ ਵੇਲੇ ਕੈਨੇਡੀਅਨ ਜੇਲ੍ਹ 'ਚ ਬੰਦ ਨੇ ਤੇ ਦੋਹਾਂ ਨੂੰ ਅਮਰੀਕਾ ਦੇ ਸਪੁਰਦ ਕੀਤਾ ਜਾ ਸਕਦਾ ਹੈ। ਦੱਸ ਦਈਏ ਕਿ ਮਈ ਦੋ ਹਜ਼ਾਰ ਚੌਵੀ 'ਚ ਨਸ਼ਾ ਤਸਕਰਾਂ ਦੇ ਆਪਸੀ ਵਿਵਾਦ ਮਗਰੋਂ ਨਸ਼ਿਆਂ ਦੀ ਇੱਕ ਵੱਡੀ ਖੇਪ ਕੈਨੇਡਾ ਭੇਜਣ ਦੀ ਯੋਜਨਾ ਟਾਲ ਦਿੱਤੀ ਗਈ। ਰਾਇਨ ਵੈਡਿੰਗ ਵੱਲੋਂ ਆਪਣੇ ਇੱਕ ਵਿਚੋਲੇ ਰਾਹੀਂ ਦੋ ਸੌ ਪੰਜਾਹ ਕਿਲੋ ਨਸ਼ਾ ਕੈਨੇਡਾ ਲਿਜਾਣ ਦੇ ਇਵਜ਼ 'ਚ ਸਿਰਫ ਡੇਢ ਲੱਖ ਡਾਲਰ ਦੀ ਪੇਸ਼ਕਸ਼ ਕੀਤੀ ਗਈ, ਜਦਕਿ ਪਹਿਲਾਂ ਦੋ ਲੱਖ ਵੀਹ ਹਜ਼ਾਰ ਡਾਲਰ ਦਾ ਸੌਦਾ ਹੋਇਆ ਸੀ। ਟਰਾਂਸਪੋਰਟ ਨੈਟਵਰਕ ਦੇ ਕਥਿਤ ਸਰਗਣੇ ਗੁਰਪ੍ਰੀਤ ਸਿੰਘ ਨੇ ਨਸ਼ਿਆਂ ਦੀ ਖੇਪ ਲਿਜਾਣ ਤੋਂ ਨਾਂਹ ਕਰ ਦਿੱਤੀ। ਚੇਤੇ ਰਹੇ ਕਿ ਨਸ਼ਾ ਤਸਕਰਾਂ ਦੇ ਇਸੇ ਗਿਰੋਹ ਵੱਲੋਂ ਕਥਿਤ ਤੌਰ ਤੇ ਕੈਲੇਡਨ 'ਚ ਗੁਰਸਿੱਖ ਜੋੜੇ ਦਾ ਕਤਲ ਕਰਵਾਇਆ ਗਿਆ, ਜਿਸ ਨੂੰ ਬਾਅਦ 'ਚ ਪਛਾਣ ਦਾ ਭੁਲੇਖਾ ਦੱਸ ਕੇ ਪੱਲਾ ਝਾੜ ਦਿੱਤਾ ਗਿਆ।
ਹੈਨਲੀ ਪਾਸਪੋਰਟ ਇੰਡੈਕਸ ਦੋ ਹਜ਼ਾਰ ਪੱਚੀ ਦੇ ਤਾਜ਼ਾ ਅਪਡੇਟ ਅਨੁਸਾਰ ਭਾਰਤੀ ਪਾਸਪੋਰਟ ਦੀ ਸਥਿਤੀ ਹੋਰ ਕਮਜ਼ੋਰ ਹੋ ਗਈ ਹੈ। ਦੋ ਹਜ਼ਾਰ ਚੌਵੀ 'ਚ ਭਾਰਤ ਇਸ ਸੂਚਕਾਂਕ 'ਚ ਅੱਸੀਵੇਂ ਸਥਾਨ ਤੇ ਸੀ, ਪਰ ਦੋ ਹਜ਼ਾਰ ਪੱਚੀ 'ਚ ਪੰਜ ਸਥਾਨ ਡਿੱਗ ਕੇ ਪਚਾਸੀਵੇਂ ਸਥਾਨ ਤੇ ਆ ਗਿਆ। ਭਾਰਤੀ ਨਾਗਰਿਕ ਹੁਣ ਲਗਭਗ ਸਤਵੰਜਾ ਤੋਂ ਉਣਾਹਠ ਦੇਸ਼ਾਂ ਦੀ ਯਾਤਰਾ ਬਿਨਾਂ Visa ਜਾਂ Visa ਔਨ ਅਰਾਈਵਲ ਨਾਲ ਕਰ ਸਕਦੇ ਨੇ। ਮਾਹਿਰਾਂ ਦਾ ਕਹਿਣਾ ਹੈ ਕਿ ਭਾਰਤੀ ਪਾਸਪੋਰਟ ਸੂਚਕਾਂਕ 'ਚ ਗਿਰਾਵਟ ਦੇ ਤਿੰਨ ਵੱਡੇ ਕਾਰਨ ਨੇ। ਕੁਝ ਦੇਸ਼ਾਂ ਨੇ ਆਪਸੀ ਤਾਲਮੇਲ ਦੇ ਆਧਾਰ ਤੇ Visa ਨਿਯਮਾਂ ਨੂੰ ਸਖਤ ਕਰ ਦਿੱਤਾ ਹੈ। ਭਾਰਤ ਦੀ ਆਪਣੀ Visa ਨੀਤੀ ਵੀ ਕਾਫੀ ਸਖਤ ਹੈ, ਜੋ ਦੂਜੇ ਦੇਸ਼ਾਂ ਨੂੰ Visa ਦੀ ਇੰਨੀ ਵਿਸ਼ਾਲ ਸ਼੍ਰੇਣੀ ਦੇਣ ਤੋਂ ਨਿਰਾਸ਼ ਕਰਦੀ ਹੈ। ਇਸ ਤੋਂ ਇਲਾਵਾ ਵਿਸ਼ਵ ਵਿਆਪੀ ਕੂਟਨੀਤੀ 'ਚ ਮੁਕਾਬਲਾ ਵਧਿਆ ਹੈ। ਚੀਨ ਅਤੇ ਯੂ ਏ ਈ ਵਰਗੇ ਦੇਸ਼ ਤੇਜ਼ੀ ਨਾਲ ਆਪਣਾ ਸਥਾਨ ਬਣਾ ਰਹੇ ਨੇ। ਸਿੰਗਾਪੁਰ ਇੱਕ ਵਾਰ ਫਿਰ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟ ਬਣ ਗਿਆ ਹੈ। ਜਾਪਾਨ ਤੇ ਦੱਖਣੀ ਕੋਰੀਆ ਵੀ ਚੋਟੀ ਦੇ ਦੇਸ਼ਾਂ 'ਚ ਸ਼ਾਮਲ ਨੇ। ਅਮਰੀਕੀ ਪਾਸਪੋਰਟ ਹੁਣ ਬਾਰ੍ਹਵੇਂ ਸਥਾਨ ਤੇ ਹੈ। ਸਖਤ Visa ਨਿਯਮਾਂ, ਵਧੀਆਂ ਫੀਸਾਂ ਅਤੇ ਅਲੱਗ-ਥਲੱਗ ਨੀਤੀਆਂ ਨੇ ਅਮਰੀਕੀ ਪਾਸਪੋਰਟ ਦੀ ਤਾਕਤ ਨੂੰ ਕਮਜ਼ੋਰ ਕਰ ਦਿੱਤਾ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਬਦਲਦੇ ਵਿਸ਼ਵ ਵਿਆਪੀ ਸ਼ਕਤੀ ਸੰਤੁਲਨ ਦਾ ਸਪਸ਼ਟ ਪ੍ਰਤੀਬਿੰਬ ਹੈ। ਡਾਲਰ ਦੇ ਮੁਕਾਬਲੇ ਰੁਪਏ ਦੀ ਕਮਜ਼ੋਰ ਹਾਲਤ ਅਤੇ ਅਮੀਰ ਭਾਰਤੀਆਂ ਵੱਲੋਂ ਵਿਦੇਸ਼ ਪੈਸਾ ਭੇਜਣ ਦੇ ਵਧਦੇ ਰੁਝਾਨ ਦੇ ਵਿਚਕਾਰ ਹੁਣ ਬੈਂਕਾਂ ਨੇ ਨਿਯਮਾਂ 'ਚ ਭਾਰੀ ਸਖਤੀ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਭਾਰਤ ਦੇ ਕਈ ਵੱਡੇ ਨਿੱਜੀ ਬੈਂਕਾਂ ਨੇ ਵਿਦੇਸ਼ ਪੈਸਾ ਭੇਜਣ ਵਾਲੇ ਗਾਹਕਾਂ ਤੋਂ ਸੋਰਸ ਆਫ ਫੰਡਸ the certificate ਮੰਗਣਾ ਸ਼ੁਰੂ ਕਰ ਦਿੱਤਾ ਹੈ। ਮੁੰਬਈ ਸਥਿਤ ਦੋ ਵੱਡੇ ਨਿੱਜੀ ਬੈਂਕਾਂ ਨੇ ਹਾਲ ਹੀ 'ਚ ਹਾਈ ਨੈਟਵਰਥ ਇੰਡੀਵਿਜੂਅਲਸ ਅਤੇ ਇੱਥੋਂ ਤੱਕ ਕਿ ਫਿਲਮ ਪ੍ਰੋਡਕਸ਼ਨ ਕੰਪਨੀਆਂ ਤੋਂ ਵੀ ਪੈਸੇ ਦੇ ਸਰੋਤ ਦੇ ਸਬੂਤ ਮੰਗੇ ਨੇ। ਇਹ ਸਬੂਤ ਇੱਕ ਚਾਰਟਰਡ ਅਕਾਊਂਟੈਂਟ ਦੁਆਰਾ ਪ੍ਰਮਾਣਿਤ ਹੋਣਾ ਲਾਜ਼ਮੀ ਹੈ। ਕੁਝ ਬੈਂਕਾਂ ਨੇ ਤਾਂ ਇੱਥੋਂ ਤੱਕ ਸ਼ਰਤ ਰੱਖ ਦਿੱਤੀ ਹੈ ਕਿ ਇਹ ਸਰਟੀਫਿਕੇਟ ਸਿਰਫ ਉਹਨਾਂ ਦੇ ਆਪਣੇ ਪੈਨਲ 'ਚ ਸ਼ਾਮਲ ਸੀਏ ਵੱਲੋਂ ਹੀ ਜਾਰੀ ਕੀਤਾ ਹੋਣਾ ਚਾਹੀਦਾ ਹੈ, ਜਿਸ ਕਾਰਨ ਗਾਹਕਾਂ ਨੂੰ ਪੈਸੇ ਟ੍ਰਾਂਸਫਰ ਕਰਨ 'ਚ ਕਾਫੀ ਦੇਰੀ ਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਰਬੀਆਈ ਦੀ ਲਿਬਰਲਾਈਜ਼ਡ ਰੈਮਿਟੈਂਸ ਸਕੀਮ ਦੇ ਤਹਿਤ ਕੋਈ ਵੀ ਭਾਰਤੀ ਨਿਵਾਸੀ ਇੱਕ ਵਿੱਤੀ ਸਾਲ 'ਚ ਢਾਈ ਲੱਖ ਡਾਲਰ ਤੱਕ ਦੀ ਰਾਸ਼ੀ ਨਿਵੇਸ਼, ਪੜ੍ਹਾਈ ਜਾਂ ਯਾਤਰਾ ਲਈ ਵਿਦੇਸ਼ ਭੇਜ ਸਕਦਾ ਹੈ। ਐਨ ਆਰ I Bharat 'ਚ ਆਪਣੀ ਜਾਇਦਾਦ ਵੇਚਣ ਤੋਂ ਬਾਅਦ ਸਾਲਾਨਾ ਦਸ ਲੱਖ ਡਾਲਰ ਤੱਕ ਵਿਦੇਸ਼ ਭੇਜ ਸਕਦੇ ਨੇ। ਭਾਰਤੀ ਕਾਰੋਬਾਰੀ ਵੀ ਵਿਦੇਸ਼ੀ ਵੈਂਡਰਾਂ ਨੂੰ ਭੁਗਤਾਨ ਕਰ ਸਕਦੇ ਨੇ, ਜਿਸ ਲਈ ਕੋਈ ਤੈਅ ਸੀਮਾ ਨਹੀਂ ਹੈ। ਫਿਰ ਵੀ ਹੁਣ ਇਹਨਾਂ ਟ੍ਰਾਂਸਫਰਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਮਾਹਿਰਾਂ ਮੁਤਾਬਕ ਹਾਲ ਹੀ 'ਚ ਇੱਕ ਵੱਡੇ ਬੈਂਕ ਤੇ ਲੱਗੇ ਜੁਰਮਾਨੇ ਤੋਂ ਬਾਅਦ ਹੋਰ ਬੈਂਕ ਵੀ ਸੁਚੇਤ ਹੋ ਗਏ ਨੇ। ਫੇਮਾ ਨਿਯਮਾਂ ਦੇ ਤਹਿਤ ਇਹ ਬੈਂਕਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਯਕੀਨੀ ਬਣਾਉਣ ਕਿ ਵਿਦੇਸ਼ ਭੇਜਿਆ ਜਾ ਰਿਹਾ ਪੈਸਾ ਗਾਹਕ ਦੀ ਆਪਣੀ ਜਾਇਜ਼ ਕਮਾਈ ਹੈ। ਖਾਸ ਕਰਕੇ ਐਨ ਆਰ ਓ ਖਾਤਿਆਂ ਰਾਹੀਂ ਭੇਜੇ ਜਾਣ ਵਾਲੇ ਪੈਸੇ, ਜਿਵੇਂ ਕਿ ਕਿਰਾਇਆ, ਵਿਆਜ ਜਾਂ ਪ੍ਰਾਪਰਟੀ ਦੀ ਵਿਕਰੀ ਤੋਂ ਹੋਈ ਕਮਾਈ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ, ਤਾਂ ਜੋ ਕੋਈ ਸ਼ੱਕੀ ਫੰਡ ਵਿਦੇਸ਼ ਨਾ ਜਾ ਸਕੇ। ਟੈਕਸ ਮਾਹਿਰਾਂ ਦਾ ਕਹਿਣਾ ਹੈ ਕਿ ਹਾਲਾਂਕਿ ਸੀਏ ਸਰਟੀਫਿਕੇਟ ਹੋਣ ਤੋਂ ਬਾਅਦ ਵਾਧੂ ਦਸਤਾਵੇਜ਼ਾਂ ਦੀ ਲੋੜ ਨਹੀਂ ਹੋਣੀ ਚਾਹੀਦੀ, ਪਰ ਬੈਂਕ ਕਿਸੇ ਵੀ ਤਰ੍ਹਾਂ ਦੇ ਨਿਯਮ ਉਲੰਘਣ ਤੋਂ ਬਚਣ ਲਈ ਵਾਧੂ ਸਾਵਧਾਨੀ ਵਰਤ ਰਹੇ ਨੇ। ਇਸ ਸਖਤੀ ਦਾ ਸਿੱਧਾ ਅਸਰ ਰੈਮਿਟੈਂਸ ਪ੍ਰਕਿਰਿਆ ਦੀ ਸਹੂਲਤ ਤੇ ਪੈ ਸਕਦਾ ਹੈ।
ਅਮਰੀਕੀ ਸਿਆਸਤ 'ਚ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਅਤੇ ਉਹਨਾਂ ਦਾ ਪਰਿਵਾਰ ਅਕਸਰ ਡੋਨਲਡ Trump ਤੇ ਰਿਪਬਲਿਕਨ ਨੇਤਾਵਾਂ ਦੇ ਨਿਸ਼ਾਨੇ ਤੇ ਰਹਿੰਦਾ ਹੈ। ਬਾਈਡਨ ਤੇ ਕਦੇ ਤੰਜ਼ ਤੇ ਕਦੇ ਨਾਕਾਮੀ ਦੇ ਦੋਸ਼ ਲੱਗਣਾ ਆਮ ਗੱਲ ਹੈ, ਪਰ ਇਸ ਵਾਰ ਹਮਲਾ ਬਾਹਰੋਂ ਨਹੀਂ, ਸਗੋਂ ਉਹਨਾਂ ਦੇ ਆਪਣੇ ਘਰ ਦੇ ਅੰਦਰੋਂ ਹੋਇਆ ਹੈ। ਜੋ ਬਾਈਡਨ ਦੇ ਬੇਟੇ ਹੰਟਰ ਬਾਈਡਨ ਨੇ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਅਤੇ ਮੌਜੂਦਾ ਰਾਸ਼ਟਰਪਤੀ ਡੋਨਲਡ Trump ਤੇ ਗੰਭੀਰ ਦੋਸ਼ ਲਗਾਏ ਨੇ। ਨਾਲ ਹੀ ਉਹਨਾਂ ਨੇ ਆਪਣੇ ਪਿਤਾ ਜੋ ਬਾਈਡਨ ਦੇ ਰਾਸ਼ਟਰਪਤੀ ਕਾਰਜਕਾਲ ਦੌਰਾਨ ਅਫਗਾਨਿਸਤਾਨ ਨੀਤੀ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਮੁੱਦੇ ਤੇ ਵੀ ਸਵਾਲ ਉਠਾਏ। ਹੰਟਰ ਬਾਈਡਨ ਦੇ ਇਸ ਇੰਟਰਵਿਊ ਨੇ ਅਮਰੀਕੀ ਸਿਆਸਤ 'ਚ ਇੱਕ ਨਵਾਂ ਤੂਫਾਨ ਖੜ੍ਹਾ ਕਰ ਦਿੱਤਾ ਹੈ। ਦਰਅਸਲ ਹੰਟਰ ਬਾਈਡਨ ਨੇ ਦੀ ਸ਼ੌਨ ਰਾਇਨ ਸ਼ੋਅ ਦੇ ਪੰਜ ਪੁਆਇੰਟ ਪੰਜ ਘੰਟੇ ਦੇ ਪੋਡਕਾਸਟ ਇੰਟਰਵਿਊ ਦੇ ਵਿੱਚ ਘਰ ਪਰਿਵਾਰ, ਕਾਰੋਬਾਰ ਅਤੇ ਰਾਜਨੀਤੀ ਤੋਂ ਲੈ ਕੇ ਵਿਦੇਸ਼ੀ ਵਪਾਰਕ ਸਬੰਧਾਂ ਤੱਕ ਕਈ ਮੁੱਦਿਆਂ ਤੇ ਸਨਸਨੀਖੇਜ਼ ਖੁਲਾਸੇ ਕੀਤੇ ਨੇ। ਹੰਟਰ ਨੇ ਕਿਹਾ ਕਿ ਓਬਾਮਾ ਪ੍ਰਸ਼ਾਸਨ ਨੇ ਉਹਨਾਂ ਤੇ ਦਬਾਅ ਬਣਾਇਆ ਸੀ, ਜਿਸ ਕਾਰਨ ਉਹਨਾਂ ਦਾ ਕਰੀਅਰ ਖਰਾਬ ਹੋਇਆ ਤੇ ਅੱਜ ਉਹਨਾਂ ਤੇ ਇੱਕ ਸੌ ਚੌਂਤੀ ਕਰੋੜ ਰੁਪਏ ਤੋਂ ਵੱਧ ਦਾ ਕਰਜ਼ਾ ਹੈ। ਹੰਟਰ ਬਾਈਡਨ ਨੇ Trump ਅਤੇ ਉਹਨਾਂ ਦੇ ਬੇਟਿਆਂ ਡਾਨ ਜੂਨੀਅਰ ਅਤੇ ਐਰਿਕ Trump ਤੇ ਨਿਸ਼ਾਨਾ ਕੱਸਦਿਆਂ ਕਿਹਾ, Trump ਪਰਿਵਾਰ ਰਾਸ਼ਟਰਪਤੀ ਅਹੁਦੇ ਦੀ ਵਰਤੋਂ ਮਹਿੰਗੇ ਕਲੱਬਾਂ ਦੀ ਮੈਂਬਰਸ਼ਿਪ ਤੋਂ ਲੈ ਕੇ ਸਾਊਦੀ ਅਰਬ, ਯੂ ਏ ਈ, ਕਤਰ ਅਤੇ ਸਰਬੀਆ ਤੱਕ ਰੀਅਲ ਅਸਟੇਟ ਪ੍ਰੋਜੈਕਟ ਲੈਣ ਲਈ ਕਰਦਾ ਏ। ਉਹਨਾਂ ਅੱਗੇ ਕਿਹਾ ਕਿ ਇਹ ਭ੍ਰਸ਼ਟਾਚਾਰ ਦਾ ਸਿਰਫ ਇੱਕ ਨਮੂਨਾ ਹੈ ਤੇ ਜੇਕਰ Trump ਪਰਿਵਾਰ ਵਾਈਟ ਹਾਊਸ ਛੱਡਦੇ ਵਕਤ ਤਾਂਬੇ ਦੀਆਂ ਪਾਈਪਾਂ ਵੀ ਉਖਾੜ ਕੇ ਲੈ ਜਾਵੇ ਤਾਂ ਹੈਰਾਨੀ ਨਹੀਂ ਹੋਣੀ ਚਾਹੀਦੀ। ਹੰਟਰ ਨੇ ਦੱਸਿਆ ਕਿ ਜਦੋਂ ਦੋ ਹਜ਼ਾਰ ਨੌਂ 'ਚ ਬਰਾਕ ਓਬਾਮਾ ਰਾਸ਼ਟਰਪਤੀ ਤੇ ਜੋ ਬਾਈਡਨ ਉਪ ਰਾਸ਼ਟਰਪਤੀ ਬਣੇ ਸਨ, ਉਦੋਂ ਓਬਾਮਾ ਦੇ ਸਲਾਹਕਾਰਾਂ ਨੇ ਹੰਟਰ ਦੇ ਘਰੇਲੂ ਲੌਬਿੰਗ ਕੰਮ ਤੇ ਇਤਰਾਜ਼ ਜਤਾਇਆ ਸੀ। ਉਸ ਸਮੇਂ ਉਹ ਚੌਦਾਂ ਪੰਦਰਾਂ ਧਾਰਮਿਕ ਯੂਨੀਵਰਸਿਟੀਜ਼ ਨੂੰ ਸਲਾਹ ਦੇ ਰਹੇ ਸਨ। ਉੱਪਰੋਂ ਬਣਾਏ ਗਏ ਦਬਾਅ ਕਾਰਨ ਉਹਨਾਂ ਨੂੰ ਆਪਣਾ ਕੰਮ ਛੱਡਣਾ ਪਿਆ। ਹੰਟਰ ਨੇ ਕਿਹਾ, ਬਿਨਾਂ ਕਿਸੇ ਪੱਕੀ ਆਮਦਨ ਦੇ ਤਿੰਨ ਬੇਟੀਆਂ ਦੇ ਮਹਿੰਗੇ ਪ੍ਰਾਈਵੇਟ ਸਕੂਲ ਦੀ ਫੀਸ ਭਰਨੀ ਤੇ ਕਰੀਅਰ ਦੁਬਾਰਾ ਸ਼ੁਰੂ ਕਰਨਾ ਬਹੁਤ ਮੁਸ਼ਕਲ ਦੌਰ ਸੀ। ਸਭ ਕੁਝ ਬਿਖਰ ਗਿਆ ਸੀ। ਅਮਰੀਕਾ 'ਚ ਜੈਫਰੀ ਐਪਸਟੀਨ ਨਾਲ ਜੁੜੇ ਮਾਮਲੇ ਨੇ ਇੱਕ ਵਾਰ ਫਿਰ ਸੁਰਖੀਆਂ ਬਟੋਰੀਆਂ ਨੇ। ਨਿਆਂ ਵਿਭਾਗ ਨੇ ਬੁੱਧਵਾਰ ਨੂੰ ਐਲਾਨ ਕੀਤਾ ਕਿ ਐਪਸਟੀਨ ਨਾਲ ਸੰਬੰਧਿਤ ਦਸ ਲੱਖ ਤੋਂ ਵੱਧ ਨਵੇਂ ਦਸਤਾਵੇਜ਼ ਮਿਲੇ ਨੇ, ਜਿਨ੍ਹਾਂ ਨੂੰ ਜਨਤਕ ਕਰਨ 'ਚ ਹੁਣ ਹੋਰ ਦੇਰੀ ਹੋਵੇਗੀ। ਇਹ ਦਸਤਾਵੇਜ਼ ਇੰਨੇ ਵੱਡੇ ਪੱਧਰ ਤੇ ਨੇ ਕਿ ਇਹਨਾਂ ਦੀ ਸਮੀਖਿਆ ਕਰਨ ਅਤੇ ਲੋੜੀਂਦੀਆਂ ਤਬਦੀਲੀਆਂ ਕਰਨ 'ਚ ਕੁਝ ਹਫ਼ਤੇ ਲੱਗ ਸਕਦੇ ਨੇ। ਇਹ ਖੁਲਾਸਾ ਅਜਿਹੇ ਸਮੇਂ ਹੋਇਆ ਜਦੋਂ ਕਾਂਗਰਸ ਨੇ ਉੱਨੀ ਦਸੰਬਰ ਦੀ ਡੈੱਡਲਾਈਨ ਤੈਅ ਕੀਤੀ ਸੀ ਕਿ ਸਾਰੀਆਂ ਐਪਸਟੀਨ ਫਾਈਲਾਂ ਜਾਰੀ ਕਰ ਦਿੱਤੀਆਂ ਜਾਣ, ਪਰ ਹੁਣ ਇਹ ਪ੍ਰਕਿਰਿਆ ਹੋਰ ਲੰਬੀ ਖਿੱਚ ਗਈ ਹੈ। ਨਿਆਂ ਵਿਭਾਗ ਦਾ ਕਹਿਣਾ ਹੈ ਕਿ ਨਿਊਯਾਰਕ ਦੇ ਦੱਖਣੀ ਜ਼ਿਲ੍ਹੇ ਦੇ ਯੂ ਐਸ ਅਟਾਰਨੀ ਆਫਿਸ ਅਤੇ ਐਫ ਬੀ ਆਈ ਨੇ ਇਹ ਵਾਧੂ ਦਸਤਾਵੇਜ਼ ਲੱਭੇ ਨੇ। ਨਿਆਂ ਵਿਭਾਗ ਨੇ ਆਪਣੇ ਬਿਆਨ 'ਚ ਦੱਸਿਆ ਕਿ ਦੱਖਣੀ ਨਿਊਯਾਰਕ ਜ਼ਿਲ੍ਹੇ ਦੇ ਯੂ ਐਸ ਅਟਾਰਨੀ ਤੇ ਐਫ ਬੀ ਆਈ ਨੇ ਮਿਲ ਕੇ ਇਹ ਦਸ ਲੱਖ ਤੋਂ ਵੱਧ ਦਸਤਾਵੇਜ਼ ਲੱਭੇ ਜੋ ਐਪਸਟਾਈਨ ਮਾਮਲੇ ਨਾਲ ਜੁੜੇ ਹੋ ਸਕਦੇ ਨੇ। ਵਿਭਾਗ ਨੇ ਇਹ ਨਹੀਂ ਦੱਸਿਆ ਕਿ ਇਹ ਦਸਤਾਵੇਜ਼ ਕਦੋਂ ਮਿਲੇ ਜਾਂ ਕਦੋਂ ਉਹਨਾਂ ਨੂੰ ਸੂਚਨਾ ਦਿੱਤੀ ਗਈ। ਹਾਲਾਂਕਿ ਵਿਭਾਗ ਨੇ ਜ਼ੋਰ ਦੇ ਕੇ ਕਿਹਾ ਕਿ ਉਹਨਾਂ ਦੇ ਵਕੀਲ ਦਿਨ ਰਾਤ ਕੰਮ ਕਰ ਰਹੇ ਨੇ ਤਾਂ ਜੋ ਇਹਨਾਂ ਦਸਤਾਵੇਜ਼ਾਂ ਦੀ ਸਮੀਖਿਆ ਕੀਤੀ ਜਾ ਸਕੇ ਅਤੇ ਕਾਨੂੰਨ ਮੁਤਾਬਕ ਜ਼ਰੂਰੀ ਰਿਡੈਕਸ਼ਨ ਅਤੇ ਹੋਰ ਚੀਜ਼ਾਂ ਕੀਤੀਆਂ ਜਾ ਸਕਣ। ਇਹ ਰਿਡੈਕਸ਼ਨ ਮੁੱਖ ਤੌਰ ਤੇ ਪੀੜਤਾਂ ਦੀ ਸੁਰੱਖਿਆ ਲਈ ਹੁੰਦੇ ਨੇ ਤਾਂ ਜੋ ਉਹਨਾਂ ਦੀ ਪਛਾਣ ਉਜਾਗਰ ਨਾ ਹੋਵੇ। ਨਿਆਂ ਵਿਭਾਗ ਨੇ ਸਾਫ਼ ਕਿਹਾ ਕਿ ਦਸਤਾਵੇਜ਼ਾਂ ਦੀ ਭਾਰੀ ਭਰਕਮ ਮਾਤਰਾ ਕਾਰਨ ਪੂਰੀ ਰਿਲੀਜ਼ 'ਚ ਕੁਝ ਹੋਰ ਹਫ਼ਤੇ ਲੱਗਣਗੇ। ਵਿਭਾਗ ਨੇ ਕਿਹਾ, ਅਸੀਂ ਦਸਤਾਵੇਜ਼ ਜਿੰਨੀ ਜਲਦੀ ਹੋ ਸਕੇ ਜਾਰੀ ਕਰਾਂਗੇ। ਇੰਨੀ ਵੱਡੀ ਗਿਣਤੀ 'ਚ ਸਮੱਗਰੀ ਹੋਣ ਕਾਰਨ ਇਹ ਪ੍ਰਕਿਰਿਆ ਕੁਝ ਹਫ਼ਤਿਆਂ ਦੀ ਹੋ ਸਕਦੀ ਹੈ। ਅਮਰੀਕਾ 'ਚ ਛੁੱਟੀਆਂ ਅਤੇ ਜਸ਼ਨ ਦੇ ਮਾਹੌਲ 'ਚ ਕਰੋਨਾ ਵਾਇਰਸ ਨੇ ਇੱਕ ਵਾਰ ਫਿਰ ਚਿੰਤਾ ਵਧਾ ਦਿੱਤੀ ਹੈ। ਲੋਕ ਕ੍ਰਿਸਮਸ ਅਤੇ ਨਵੇਂ ਸਾਲ ਦੀਆਂ ਛੁੱਟੀਆਂ ਲਈ ਯਾਤਰਾ ਕਰ ਰਹੇ ਨੇ ਤੇ ਠੰਡੇ ਮੌਸਮ ਕਾਰਨ ਘਰਾਂ ਅੰਦਰ ਸਮਾਂ ਬਿਤਾ ਰਹੇ ਨੇ, ਤਾਂ ਅਜਿਹੇ 'ਚ ਸਿਹਤ ਮਾਹਿਰਾਂ ਨੇ ਇੱਕ ਨਵੇਂ ਵਾਇਰਸ ਦੀ ਚੇਤਾਵਨੀ ਦਿੱਤੀ ਹੈ। ਇਸ ਸਾਲ ਦੀ ਸ਼ੁਰੂਆਤ 'ਚ ਅਮਰੀਕਾ 'ਚ ਲੇਟ ਸਮਰ ਵੇਵ ਦੇਖੀ ਗਈ, ਜਿਸ ਦਾ ਕਾਰਨ ਐਕਸ ਐਫ ਜੀ ਵੇਰੀਐਂਟ ਸੀ। ਵਿਗਿਆਨਕ ਭਾਸ਼ਾ 'ਚ ਇਸ ਨੂੰ ਸਟ੍ਰਾਟਸ ਵੀ ਕਿਹਾ ਜਾਂਦਾ ਹੈ। ਇਹ ਵੇਰੀਐਂਟ ਇਨਫੈਕਸ਼ਨ ਵਾਂਗ ਹੈ ਜਿਹੜੀ ਭੀੜ ਭੜੱਕੇ ਵਾਲੀਆਂ ਥਾਵਾਂ ਤੇ ਆਸਾਨੀ ਨਾਲ ਫੈਲਦੀ ਹੈ। ਰੋਗ ਨਿਯੰਤਰਣ ਅਤੇ ਰੋਕਥਾਮ ਕੇਂਦਰ ਸੀ ਡੀ ਸੀ ਦੇ ਤਾਜ਼ਾ ਅੰਕੜਿਆਂ ਅਨੁਸਾਰ ਅਮਰੀਕਾ 'ਚ ਇਕੱਤੀ ਰਾਜਾਂ 'ਚ ਕੋਵਿਡ ਦੇ ਮਾਮਲੇ ਵੱਧ ਰਹੇ ਨੇ। ਵੱਧ ਰਹੀ ਇਨਫੈਕਸ਼ਨ ਤੇ ਵਿਗਿਆਨੀਆਂ ਨੇ ਗੰਦੇ ਪਾਣੀ ਦੀ ਜਾਂਚ ਕੀਤੀ, ਜਿਸ ਦੀਆਂ ਅਲੱਗ-ਅਲੱਗ ਰਿਪੋਰਟਾਂ, ਜਿਨ੍ਹਾਂ 'ਚ ਸੀ ਡੀ ਸੀ ਦੀ ਰਿਪੋਰਟ ਅਨੁਸਾਰ ਤੇਰਾਂ ਦਸੰਬਰ ਤੱਕ ਦੇਸ਼ 'ਚ ਵਾਇਰਸ ਦੀ ਮਾਤਰਾ ਘੱਟ ਸੀ ਤੇ ਹੁਣ ਇਹ ਪੰਦਰਾਂ ਰਾਜਾਂ 'ਚ ਮੱਧ ਸਤਰ ਤੱਕ ਪਹੁੰਚ ਚੁੱਕੀ ਹੈ। ਵੇਸਟ ਵਾਟਰ ਸਕੈਨ ਦੀ ਰਿਪੋਰਟ ਅਨੁਸਾਰ ਹੁਣ ਤੱਕ ਵਾਇਰਸ ਦੀ ਮੌਜੂਦਗੀ 'ਚ ਇੱਕੀ ਫੀਸਦ ਦਾ ਵਾਧਾ ਹੋਇਆ, ਜਿਸ ਨੂੰ ਨੈਸ਼ਨਲ ਪੱਧਰ ਤੇ ਹਾਈ ਮੰਨਿਆ ਜਾਂਦਾ ਹੈ। ਵੈਂਡਰਬਿਲਟ ਯੂਨੀਵਰਸਿਟੀ ਦੇ ਮਾਹਿਰਾਂ ਡਾਕਟਰ ਵਿਲੀਅਮ ਸ਼ੈਫਨਰ ਦਾ ਕਹਿਣਾ ਹੈ ਕਿ ਵਰਤਮਾਨ ਸਮੇਂ ਫਲੂ ਦੇ ਮਾਮਲੇ ਤੇਜ਼ੀ ਨਾਲ ਵੱਧ ਰਹੇ ਨੇ, ਜਦਕਿ ਕੋਵਿਡ ਦੀ ਰਫ਼ਤਾਰ ਹੌਲੀ ਹੈ। ਸਭ ਤੋਂ ਜ਼ਿਆਦਾ ਖਤਰਾ ਪੈਂਹਠ ਸਾਲ ਤੇ ਉਸ ਤੋਂ ਜ਼ਿਆਦਾ ਉਮਰ ਦੇ ਲੋਕਾਂ ਨੂੰ ਹੈ, ਜਿਸ ਦਾ ਮੁੱਖ ਕਾਰਨ ਲੋ ਇਮਿਊਨਿਟੀ ਹੈ ਤੇ ਬੂਸਟਰ ਡੋਜ਼ ਨਾ ਲਗਵਾਉਣਾ ਹੈ। ਫਿਲਹਾਲ ਅਮਰੀਕਾ ਦੇ ਮਿਡ ਵੈਸਟ ਅਤੇ ਨਾਰਥ ਈਸਟ ਇਲਾਕਿਆਂ 'ਚ ਵਾਇਰਸ ਦਾ ਖਤਰਾ ਸਭ ਤੋਂ ਵੱਧ ਹੈ। ਮਿਸ਼ੀਗਨ, ਮਿਨੇਸੋਟਾ, ਓਹੀਓ ਅਤੇ ਹੋਰਨਾਂ ਰਾਜਾਂ 'ਚ ਕੋਵਿਡ ਦੇ ਸਤਰ ਹਾਈ ਜਾਂ ਮਿਡਰੇਟ ਦਰਜ ਕੀਤੇ ਗਏ ਨੇ। ਮਾਹਿਰਾਂ ਨੇ ਕੋਵਿਡ ਤੋਂ ਬਚਣ ਲਈ ਸਮੇਂ ਤੇ ਬੂਸਟਰ ਡੋਜ਼ ਲਗਵਾਉਣ, ਭੀੜ ਭੜੱਕੇ ਵਾਲੀਆਂ ਥਾਵਾਂ ਤੇ ਜਾਣ ਸਮੇਂ ਮਾਸਕ ਦਾ ਪ੍ਰਯੋਗ ਕਰਨ ਅਤੇ ਹੱਥਾਂ ਨੂੰ ਵਾਰ-ਵਾਰ ਧੋਣ ਦੀ ਸਲਾਹ ਦਿੱਤੀ ਹੈ। ਕੈਨੇਡਾ ਇਸ ਸਮੇਂ ਬੜੀ ਵਿਲੱਖਣ ਸਥਿਤੀ 'ਚ ਹੈ। ਇੱਕ ਟ੍ਰੇਡ ਮਾਹਿਰ ਅਨੁਸਾਰ ਹੁਣ ਜਦੋਂ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤਾ ਯਾਨੀ ਕਿ ਕੁਸਮਾ ਦਾ ਮੁਲਾਂਕਣ ਕੀਤਾ ਜਾਣਾ ਹੈ, ਤਾਂ ਅਮਰੀਕਾ ਦੀ ਲੰਬਰ ਸੰਬੰਧੀ ਲੋੜ ਦਾ ਕੈਨੇਡਾ ਫਾਇਦਾ ਉਠਾ ਸਕਦਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ Trump ਦਾ ਇਹ ਦਾਅਵਾ ਹੈ ਕਿ ਕੈਨੇਡਾ ਤੋਂ ਅਮਰੀਕਾ ਨੂੰ ਕੁਝ ਨਹੀਂ ਚਾਹੀਦਾ। ਫਿਰ ਵੀ ਅਮਰੀਕਾ ਦੀ ਪੱਚੀ ਫੀਸਦ ਲੰਬਰ ਸੰਬੰਧੀ ਮੰਗ ਕੈਨੇਡਾ ਪੂਰੀ ਕਰਦਾ ਹੈ। ਘੱਟੋ-ਘੱਟ ਨੱਬੇ ਫੀਸਦ ਸੌਫਟਵੁੱਡ ਲੰਬਰ ਕੈਨੇਡਾ ਵੱਲੋਂ ਅਮਰੀਕੀ ਮਾਰਕੀਟ ਨੂੰ ਐਕਸਪੋਰਟ ਕੀਤੀ ਜਾਂਦੀ ਹੈ। ਇੱਕ ਇੰਟਰਵਿਊ 'ਚ ਰੇਮੰਡ ਜੇਮਜ਼ ਲਿਮਟਿਡ ਦੇ head office research Darrell Sweet ਲਿਸ਼ਿਓਫ ਨੇ ਕਿਹਾ ਹੈ ਕਿ ਇੱਕ ਚੰਗੀ ਗੱਲ ਇਹ ਹੈ ਕਿ ਉਹਨਾਂ ਨੂੰ ਸਾਡੀ ਲੱਕੜ ਚਾਹੀਦੀ ਹੈ, ਇਸ ਲਈ ਅਸੀਂ ਕਿਸੇ ਹੱਦ ਤੱਕ ਉਹਨਾਂ ਨੂੰ ਇਸ ਸੰਬੰਧੀ ਡੀਲ ਕਰਨ ਲਈ ਸਹਿਮਤ ਕਰ ਸਕਦੇ ਹਾਂ। ਸੌਫਟਵੁੱਡ ਲੰਬਰ tariffs ਇਸ ਸਮੇਂ ਸਾਂਝੇ ਤੌਰ ਤੇ ਪੰਤਾਲੀ ਫੀਸਦ ਤੱਕ ਪਹੁੰਚ ਗਏ ਨੇ। ਉਹਨਾਂ ਆਖਿਆ ਕਿ ਜਿੱਥੇ ਅਮਰੀਕਾ ਲੱਕੜ ਦੀ ਕੈਨੇਡੀਅਨ ਸਪਲਾਈ ਉੱਤੇ ਨਿਰਭਰ ਕਰਦਾ ਹੈ, ਉੱਥੇ ਹੀ ਅਮਰੀਕਾ ਕੈਨੇਡਾ ਦਾ ਵੀ ਮੁੱਖ ਗਾਹਕ ਹੈ। ਇਸ ਲਈ ਸੌਫਟਵੁੱਡ ਲੰਬਰ ਨੂੰ ਨਵੇਂ tariffs ਤੋਂ ਬਾਹਰ ਰੱਖੇ ਜਾਣ ਦੀ ਜ਼ਰੂਰਤ ਹੈ ਤਾਂ ਕਿ ਦੋਵੇਂ ਦੇਸ਼ ਇੱਕ ਦੂਜੇ ਦੀ ਲੋੜ ਪੂਰੀ ਕਰ ਸਕਣ।
ਉਧਰ ਦੂਜੇ ਪਾਸੇ ਓਨਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਵੱਲੋਂ ਇਸ ਹੌਲੀਡੇ ਸੀਜ਼ਨ ਦੇ ਵਿੱਚ ਓਨਟਾਰੀਓ ਵਾਸੀਆਂ ਨੂੰ ਕੈਨੇਡੀਅਨ ਚੀਜ਼ਾਂ ਹੀ ਖਰੀਦਣ ਲਈ ਹੱਲਾਸ਼ੇਰੀ ਦੇਣ ਵਾਸਤੇ ਕੁਝ ਰਵਾਇਤੀ ਕੈਨੇਡੀਅਨ ਕ੍ਰਿਸਮਸ ਟਰੀਟਸ ਤੋਂ ਇੱਕ ਵੀਡੀਓ ਰਾਹੀਂ ਜਾਣੂ ਕਰਵਾਇਆ ਜਾ ਰਿਹਾ ਹੈ। ਬੁੱਧਵਾਰ ਨੂੰ ਐਕਸ ਉੱਤੇ ਪੋਸਟ ਕੀਤੀ ਗਈ ਵੀਡੀਓ 'ਚ ਫੋਰਡ ਨੂੰ ਕਈ ਤਰ੍ਹਾਂ ਦੇ ਵੱਖ-ਵੱਖ ਡੈਜ਼ਰਟਸ ਦੇ ਸੈਂਪਲਸ ਦਾ ਆਨੰਦ ਮਾਣਦਿਆਂ ਦਿਖਾਇਆ ਗਿਆ। ਇਹਨਾਂ ਵਿੱਚੋਂ ਬਹੁਤੇ ਕੈਨੇਡੀਅਨ ਸਨ। ਅਜਿਹਾ ਮੰਨਿਆ ਜਾ ਰਿਹਾ ਕਿ ਇਸ ਸਾਲ ਅਮਰੀਕਾ ਨਾਲ ਛਿੜੀ ਟ੍ਰੇਡ ਜੰਗ ਕਾਰਨ ਵੀ ਫੋਰਡ ਵੱਲੋਂ ਇਹ ਕਦਮ ਚੁੱਕਿਆ ਗਿਆ ਹੈ। ਇਸ ਦੇ ਨਾਲ ਹੀ ਫੋਰਡ ਵੱਲੋਂ ਸਾਰਿਆਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਅਮਰੀਕਾ ਦੀਆਂ ਫਲੋਰੀਡਾ ਵਰਗੀਆਂ ਥਾਵਾਂ ਉੱਤੇ ਘੁੰਮਣ ਜਾਣ ਦੀ ਥਾਂ ਕੈਨੇਡਾ ਦੀਆਂ ਘੁੰਮਣ ਫਿਰਨ ਵਾਲੀਆਂ ਥਾਵਾਂ ਤੇ ਜਾ ਕੇ ਹੀ ਛੁੱਟੀਆਂ ਬਿਤਾਉਣ। ਫੋਰਡ ਨੇ ਇਹ ਵੀ ਆਖਿਆ ਕਿ ਉਹ ਵੀ ਇਸ ਵਾਰੀ ਫਲੋਰੀਡਾ ਨਹੀਂ ਜਾਣਗੇ ਤੇ ਅਜਿਹਾ ਪਹਿਲੀ ਵਾਰ ਹੋਵੇਗਾ। ਇਸ ਉੱਤੇ ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਿਸ ਵੱਲੋਂ ਵੀ ਸਖਤ ਇਤਰਾਜ਼ ਪ੍ਰਗਟਾਇਆ ਗਿਆ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.